ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ ਔਰ ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਅੱਜ ਤੁਹਾਡੇ ਲਈ। ਜਦੋਂ ਆਪਾਂ ਬੇਟੀ ਜਾਂ ਬੇਟੇ ਦੇ ਵਿਆਹ ਦੇ ਪ੍ਰੋਗਰਾਮ ਤੇ ਆਟੇ ਦੇ ਸ਼ੁਰੂ ਵਿੱਚ ਜਦੋਂ ਆਪਾਂ ਆਟੇ ਪਾਣੀ ਪਾਉਂਦੇ ਹਾਂ, ਤਾਂ ਉਸ ਟਾਈਮ ਗਾਏ ਜਾਣ ਵਾਲਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਕਈ ਭੈਣਾਂ ਨੇ ਮੰਗ ਕੀਤੀ ਸੀ ਇਹ ਵਾਲਾ ਗੀਤ ਔਰ ਇਹ ਦੋ ਤਰ੍ਹਾਂ ਨਾਲ ਗਾਇਆ ਜਾਂਦਾ ਹੈ। ਲਓ ਜੀ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ ਗੀਤ। ਆਟੇ ਪਾਣੀ ਦੁੱਧ ਮਧਾਣੀ, ਕੇਨ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਕੇਨ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਮਾਤਾ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਮਾਤਾ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਕੇਸ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਕੇਨ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਭੂਆ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਭੂਆ ਸੁਹਾਗਣ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਕੇਨ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਕੇਨ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਮਾਮੀ ਸੁਲੱਖਣੀ ਪਾਇਆ ਈ ਓਏ। ਆਟੇ ਪਾਣੀ ਦੁੱਧੋ ਮਧਾਣੀ, ਮਾਮੀ ਸੁਲੱਖਣੀ ਪਾਇਆ ਈ ਓਏ।
ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ, ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ। ਮੈਂ ਵਾਰੀ ਓਏ ਸ਼ਰੀਕੇ ਕਬੀਲੇ ਦਾ ਜੋੜ ਬੜਾ, ਮੈਂ ਵਾਰੀ ਓਏ ਸ਼ਰੀਕੇ ਕਬੀਲੇ ਦਾ ਜੋੜ ਬੜਾ। ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ, ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ। ਮੈਂ ਵਾਰੀ ਓਏ ਨਾਨਕੇ ਤੇ ਦਾਦਕਿਆਂ ਦਾ ਜੋੜ ਬੜਾ, ਮੈਂ ਵਾਰੀ ਓਏ ਨਾਨਕਿਆਂ ਤੇ ਦਾਦਕਿਆਂ ਦਾ ਜੋੜ ਬੜਾ। ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ, ਮੈਂ ਵਾਰੀ ਓਏ ਆਟੇ ਤੇ ਪਾਣੀ ਦਾ ਮੇਲ ਬੜਾ। ਮੈਂ ਵਾਰੀ ਓਏ ਭੈਣਾਂ ਭਰਾਵਾਂ ਦਾ ਪਿਆਰ ਬੜਾ, ਮੈਂ ਵਾਰੀ ਓਏ ਭੈਣਾਂ ਭਰਾਵਾਂ ਦਾ ਪਿਆਰ ਬੜਾ। ਧੰਨਵਾਦ ਜੀ। ਆਪਾਂ ਇਸ ਗੀਤ ਨੂੰ ਵਧਾਉਣਾ ਹੋਵੇ ਤੇ ਜਿਵੇਂ ਆਟੇ ਪਾਣੀ ਦੁਧੋ ਮਧਾਣੀ ਕਿਨ ਸੁਲੱਖਣੀ ਪਾਇਆ, ਇਹਦੇ ਵਿੱਚ ਆਪਾਂ ਚਾਚੀਆਂ, ਤਾਈਆਂ, ਮਾਸੀਆਂ, ਇਸੇ ਤਰ੍ਹਾਂ ਆਪਾਂ ਉੱਪਰ ਵਾਲੇ ਵਿੱਚ ਵੀ ਨਾਨਕੇ ਦਾਦਕੇ ਗਿਣੇ ਆ, ਭੂਆ ਫੁੱਫੜ, ਸਾਰੇ ਆਪਾਂ ਰਿਸ਼ਤੇਦਾਰੀ ਆਪਾਂ ਗਿਣ ਸਕਦੇ ਹਾਂ ਔਰ ਗੀਤ ਨੂੰ ਆਪਣੀ ਮਰਜ਼ੀ ਨਾਲ ਹੋਰ ਵੱਡਾ ਲੰਬਾ ਕਰ ਸਕਦੇ ਹਾਂ।